ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ, ਬਖਸ਼ਿਸ਼, ਮਿਹਰ ਸਦਕਾ ਜੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਰਾਜਵਿੰਦਰ ਸਿੰਘ ਜੀ ਘਰਾਂਗਣੇ ਵਾਲੇ ਮਹਾਂਪੁਰਖ ਜਥੇ ਸਮੇਤ ਪਹੁੰਚੇ ਸਨ ਅਤੇ ਜੋ ਆਪਾਂ ਪਹਿਲੀ ਤੋਂ ਲਾ ਕੇ ਪਲੱਸ ਟੂ ਤੱਕ ਦੇ ਬੱਚਿਆਂ ਦੇ ਦਸਤਾਰ ਮੁਕਾਬਲੇ ਅਤੇ ਬੱਚੀਆਂ ਦੇ ਬੱਚਿਆਂ ਦੇ ਕੇਸ ਦੇ ਲੰਬੇ ਕੇਸਾਂ ਦੇ ਮੁਕਾਬਲੇ ਇਹ ਕਰਵਾਏ ਹਨ। ਬਹੁਤ ਹੀ ਸੁਭਾਗਾ ਦਿਨ ਹੈ ਜੋ ਸਤਿਗੁਰੂ ਦੇ ਦਸ਼ਮੇਸ਼ ਪਿਤਾ ਦੀ ਕੀਤੀ ਬਖਸ਼ਿਸ਼, ਸਾਨੂੰ ਕੇਸਾਧਾਰੀ ਹੋਣਾ, ਦਸਤਾਰ ਬਖਸ਼ਿਸ਼ਾਂ ਕਰਨੀਆਂ ਸਤਿਗੁਰੂ ਨੇ, ਤੇ ਅੱਜ ਸਾਨੂੰ ਉਹਨਾਂ ਦਾ ਮਾਣ ਸਤਿਕਾਰ ਕਰਨ ਵਾਸਤੇ ਜਿਹੜੇ ਬੱਚਿਆਂ ਨੇ ਅੱਜ ਦੇ ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਕੇਸ ਰੱਖੇ ਹੋਏ ਹਨ, ਆਪਣੇ ਕੇਸਾਂ ਦੀ ਸੰਭਾਲ ਕਰਦੇ ਹਨ, ਉਹਨਾਂ ਦੇ ਮਾਤਾ ਪਿਤਾ ਵੀ ਧੰਨ ਹਨ। ਉਹਨਾਂ ਦੀਆਂ ਮਾਤਾ ਨੂੰ ਤਾਂ ਖਾਸ ਕਰਕੇ ਧੰਨਵਾਦ ਹੈ, ਕਿਉਂਕਿ ਛੋਟੇ ਬੱਚਿਆਂ ਦੇ ਕੇਸ ਸੰਭਾਲਣੇ, ਉਹਨਾਂ ਨੂੰ ਕੇਸੀ ਇਸ਼ਨਾਨ ਕਰਾਉਣਾ ਨੇ, ਛੋਟੇ ਬੱਚੇ ਬੜੇ ਜਿੱਦ ਫੜ ਲੈਂਦੇ ਹਨ, ਅਸੀਂ ਇਸ਼ਨਾਨ ਨਹੀਂ ਕਰਦੇ, ਕੇਸ ਨਹੀਂ ਵਹਾਉਂਦੇ, ਰੋਂਦੇ ਆ, ਕੁਰਲਾਉਂਦੇ ਆ। ਪਰ ਉਹ ਮਾਤਾ ਵੀ ਧੰਨ ਹੈ ਜਿਹੜੀਆਂ ਮਾਤਾ ਨੇ ਆਪਣੇ ਬੱਚਿਆਂ ਦੇ ਕੇਸ ਰੱਖੇ, ਉਹਨਾਂ ਦੀ ਸੰਭਾਲ ਕਰੀ। ਮੈਂ ਉਹਨਾਂ ਮਾਤਾ ਦੇ ਤੇ ਪਿਤਾ ਦੇ ਵੀ ਜੋ ਉਹਨਾਂ ਨੂੰ ਸਹਿਯੋਗ ਦਿੱਤਾ, ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਮਾਤਾ ਦੇ ਤੇ ਪਿਤਾ ਜੀ ਦੇ ਵੀ, ਕਿਉਂਕਿ ਪਿਤਾ ਦਾ ਵੀ ਸਹਿਯੋਗ ਨਾਲ ਹੁੰਦਾ ਹੈ ਤੇ ਮਾਤਾ ਨੇ ਸੰਭਾਲ ਕਰਨੀ ਸਭ ਤੋਂ ਵੱਡੀ ਗੱਲ ਹੁੰਦੀ ਹੈ। ਸੋ ਜਿਨ੍ਹਾਂ ਨੇ ਕੇਸਾਂ ਦੀ ਅਦਬ ਸਤਿਕਾਰ ਰੱਖਿਆ ਤੇ ਆਪਣੇ ਬੱਚਿਆਂ ਦੇ ਕੇਸ ਸੰਭਾਲੇ, ਉਹ ਸਤਿਕਾਰਯੋਗ ਹਨ ਮਾਤਾ ਪਿਤਾ।
ਅਤੀ ਸਤਿਕਾਰਯੋਗ ਚਵਰਾਂ, ਤਖਤਾਂ ਔਰ ਛਤਰਾਂ ਦੇ ਮਾਲਕ ਪ੍ਰਤੱਖ ਸਤਿਗੁਰੂ ਗਿਆਰ੍ਹਵੀਂ ਗੁਰਤਾ ਗੱਦੀ ਉੱਪਰ ਸੁਭਾਇਮਾਨ ਸਾਹਿਬ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਦਰਬਾਰ ਦੇ ਅੰਦਰ ਸਜ ਬੈਠੀ ਪਿੰਡ ਭਾਈ ਬਖਤੌਰ ਦੀ ਸਮੂਹ ਸਿੱਖ ਸੰਗਤ, ਪਿਆਰ ਔਰ ਸਤਿਕਾਰ ਸਹਿਤ ਸਾਰੀ ਸੰਗਤ ਗੁਰਫਤਿਹ ਬੁਲਾਓ। ਰਸਨਾ ਕੋਈ ਵੀ ਵਾਂਝੀ ਨਾ ਰਵੇ। ਇੱਕੋ ਵਾਰ ਕਹਿਣ ਤੇ ਸਾਰੇ ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰਾ ਸਾਹਿਬ ਦੀ ਮਾਨਯੋਗ ਸਾਰੀ ਪ੍ਰਬੰਧਕ ਕਮੇਟੀ, ਧੰਨਵਾਦ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਅਮਰੀਕਾ ਤੋਂ, ਜਿਨ੍ਹਾਂ ਨੇ ਮੈਨੂੰ ਕਿਹਾ ਬਾਬਾ ਜੀ ਤੁਸੀਂ ਦਸਤਾਰ ਦੇ ਕੈਂਪ ਲਵਾਏ ਆਪਣੇ ਕੋਲੋਂ, ਬਹੁਤ ਧੰਨਵਾਦ ਹੈ, ਚੰਗੀ ਗੱਲ ਹੈ, ਤੇ ਤੁਸੀਂ ਦਸਤਾਰ ਤੇ ਕੇਸਾਂ ਦੇ ਮੁਕਾਬਲੇ ਕਰਾਓ ਤੇ ਉਹਨਾਂ ਵਾਸਤੇ ਜਿੰਨੀ ਵੀ ਮਾਇਆ ਲੱਗੇਗੀ ਬਾਬਾ ਜੀ ਉਹ ਮਾਇਆ ਅਸੀਂ ਆਪਣੇ ਵੱਲੋਂ ਭੇਟਾ ਦਿਆਂਗੇ। ਸੋ ਮੂਸੇ ਪਿੰਡ ਵਿੱਚ ਅਸੀਂ ਮੁਕਾਬਲਾ ਕਰਾਇਆ, ਇੱਕ ਸੌ ਪੈਂਤੀ ਬੱਚਿਆਂ ਨੇ ਉਹਦੇ ਵਿੱਚ ਭਾਗ ਲਿਆ।
ਤੇ ਇੱਥੇ ਵੀ ਆਪਾਂ ਹੁਣ ਗਿਣਤੀ ਵੇਖ ਲਾਂਗੇ ਕਿੰਨੀ, ਬਹੁਤ ਸਾਰੇ ਬੱਚਿਆਂ ਦੇ ਜਿਹੜੇ ਉਹਨਾਂ ਨੇ ਭਾਗ ਲਿਆ, ਬਹੁਤ ਵੱਡੀ ਗਿਣਤੀ 'ਚ ਬੱਚੇ ਆਏ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਜੀਆਂ ਦਾ। ਜਗਦੇਵ ਸਿੰਘ ਜੀ ਬੈਠੇ ਆ, ਇਹਨਾਂ ਨੇ ਵੀ ਇਹਦੇ ਵਿੱਚ ਉਪਰਾਲਾ ਕੀਤਾ ਤੇ ਧੰਨਵਾਦ ਆ ਸਾਰਿਆਂ ਦਾ। ਤੇ ਮੈਂ ਆਪ ਜੀ ਨੂੰ ਅਖੀਰ ਵਿੱਚ ਇੱਕੋ ਹੀ ਬੇਨਤੀ ਕਰਕੇ ਫਤਿਹ ਬੁਲਾਣੀ ਆ, ਫਿਰ ਆਪਾਂ ਗੁਰੂ ਸਾਹਿਬ ਅੱਗੇ ਅਰਦਾਸ, ਪਾਵਨ ਪਵਿੱਤਰ ਹੁਕਮਨਾਮੇ ਫਿਰ ਆਪਾਂ ਸਰਵਣ ਕਰਨੇ ਆ। ਗੁਰੂ ਪਿਆਰੇ ਖਾਲਸਾ ਜੀ, ਅੱਜ ਲੋੜ ਕਿਸ ਗੱਲ ਦੀ ਹੈ? ਅੱਜ ਲੋੜ ਇਸ ਗੱਲ ਦੀ ਹੈ ਕਿ ਹਰੇਕ ਸਿੱਖ ਜਦੋਂ ਤੁਸੀਂ ਅੰਮ੍ਰਿਤ ਪਾਨ ਕਰਦੇ ਹੋ, ਜਿੰਨੇ ਅੰਮ੍ਰਿਤਧਾਰੀ ਇੱਥੇ ਬੀਬੀਆਂ ਜਾਂ ਭਾਈਆਂ 'ਚ ਤੁਸੀਂ ਬੈਠੇ ਹੋ, ਸਮੇਤ ਮੇਰੇ, ਮੈਂ ਆਪਣੀ ਵੀ ਗੱਲ ਤੁਹਾਡੇ ਵਿੱਚ ਕਰਾਂ। ਤੁਹਾਨੂੰ ਯਾਦ ਹੈ ਕੁਝ ਕਿ ਜਦੋਂ ਤੁਸੀਂ ਪੰਜਾਂ ਤੋਂ ਖੰਡੇ ਦੀ ਪੌਲ ਪ੍ਰਾਪਤ ਕੀਤੀ ਹੈ, ਪੰਜ ਪਿਆਰਿਆਂ ਤੋਂ ਤੁਸੀਂ ਅੰਮ੍ਰਿਤ ਛਕਿਆ, ਤਾਂ ਤੁਹਾਡੀ ਪੰਜਾਂ ਪਿਆਰਿਆਂ ਨੇ ਇੱਕ ਡਿਊਟੀ ਲਾਈ ਸੀ, ਤੁਸੀਂ ਯਾਦ ਰੱਖੀ ਜਾਂ ਨਹੀਂ ਰੱਖੀ ਇਹ ਤੁਹਾਡੀ ਅੱਗੇ ਮਰਜ਼ੀ ਆ। ਤੇ ਡਿਊਟੀ ਕੀ ਲਾਈ ਸੀ ਤੁਹਾਡੀ ਪੰਜਾਂ ਪਿਆਰਿਆਂ ਨੇ? ਪੰਜਾਂ ਪਿਆਰਿਆਂ ਨੇ ਤੁਹਾਡੀ ਇੱਕ ਡਿਊਟੀ ਲਾਈ ਸੀ। ਖਾਲਸਾ ਜੀ, ਤੁਹਾਨੂੰ ਖੰਡੇ ਦੀ ਪੌਲ ਪ੍ਰਾਪਤ ਹੋ ਗਈ ਆ, ਕਲਗੀ ਧਾਰ ਜੀਆਂ ਦੇ ਤੁਸੀਂ ਸਿੰਘ ਸਿੰਘਣੀਆਂ ਸਜ ਗਏ ਹੋ, ਤੁਹਾਡੇ ਤੇ ਕਿਰਪਾ ਹੋਈ ਆ, ਤੁਹਾਡੇ ਭਾਗ ਵੱਡੇ ਆ। ਲੇਕਿਨ ਤੁਸੀਂ ਇੱਕ ਕੰਮ ਕਰਨਾ ਹੈ, ਅੱਜ ਤੋਂ ਮਰਨ ਤੋਂ ਪਹਿਲਾਂ ਪਹਿਲਾਂ, ਇਹ ਪੰਜ ਪਿਆਰਿਆਂ ਨੇ ਆਖਿਆ ਤੁਹਾਨੂੰ, ਸਾਰੇ ਥਾਵਾਂ ਤੇ ਪੰਜ ਪਿਆਰੇ ਇਉਂ ਕਹਿੰਦੇ ਨੇ, ਮਰਨ ਤੋਂ ਪਹਿਲਾਂ ਪਹਿਲਾਂ ਘੱਟ ਤੋਂ ਘੱਟ ਤੁਸੀਂ ਪੰਜ ਟੁੱਟੇ ਹੋਇਆਂ ਨੂੰ ਪ੍ਰੇਰਣਾ ਦੇ ਕੇ ਪੰਜਾਂ ਪਿਆਰਿਆਂ ਦੇ ਸਾਹਮਣੇ ਖਿਲਾਰਨਾ, ਉਹਨਾਂ ਨੂੰ ਪ੍ਰੇਰਣਾ ਦੇ ਕੇ ਤੁਸੀਂ ਅੰਮ੍ਰਿਤਧਾਰੀ ਬਣਾਉਣ ਵਿੱਚ ਯੋਗਦਾਨ ਪਾਉਣਾ। ਇਹ ਪੰਜ ਪਿਆਰਿਆਂ ਨੇ ਤੁਹਾਨੂੰ ਕਿਹਾ। ਤੇ ਖਾਲਸਾ ਜੀ, ਮੇਰੀ ਤੁਹਾਨੂੰ ਬੇਨਤੀ ਹੈ, ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਨਾਨਕਸਰ ਵਾਲੇ, ਆਹ ਜਿਹੜਾ ਕੈਂਪ ਲੱਗਿਆ ਅੱਜ ਇੱਥੇ ਮੁਕਾਬਲਾ ਹੋਇਆ, ਇਹ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਨਾਨਕਸਰ ਵਾਲਿਆਂ ਦੀ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਕੀਤਾ ਹੋਇਆ ਆਪਾਂ। ਧੰਨ ਬਾਬਾ ਨੰਦ ਸਿੰਘ ਜੀਆਂ ਨੂੰ ਕਿਸੇ ਨੇ ਪੁੱਛਿਆ, ਤੁਸੀਂ ਹਰੇਕ ਨੂੰ ਕਹਿੰਦੇ ਹੋ ਵੀ ਤੂੰ ਸੁਖਮਨੀ ਸਾਹਿਬ ਦੇ ਪਾਠ ਇੰਨੇ ਕਰਿਆ ਕਰ, ਤੂੰ ਇੰਨੇ ਪਾਠ ਮੂਲ ਮੰਤਰ ਦੇ ਕਰਿਆ ਕਰ, ਤੂੰ ਵਾਹਿਗੁਰੂ ਵਾਹਿਗੁਰੂ ਸਿਮਰਨ ਇੰਨਾ ਕਰਿਆ ਕਰ, ਤੇ ਬਾਬਾ ਜੀ ਵਾਰੀ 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 ਪੜ੍ਹਨ ਸੁਣਨ ਦਾ ਤੇ ਕੀ ਫਾਇਦਾ ਇਹਦਾ? ਤੇ ਬਾਬਾ ਨੰਦ ਸਿੰਘ ਜੀਆਂ ਨੇ ਇੱਕ ਉਦਾਹਰਣ ਦਿੱਤੀ, ਮੈਂ ਆਖਰੀ ਗੱਲ ਕਹਿਣ ਲੱਗਿਆ। ਬਾਬਾ ਨੰਦ ਸਿੰਘ ਜੀ ਆਖਣ ਲੱਗੇ, ਗੁਰਮੁਖਾ, ਜੇ ਕਿਤੇ ਕੋਈ ਪੰਦਰਾਂ ਵੀਹ ਸਰੀਰ ਬੈਠੇ ਹੋਣ ਜਿਨ੍ਹਾਂ ਦੇ ਕੋਲ ਹਜ਼ਾਰਾਂ ਰੁਪਈਆ ਹੋਵੇ, ਅਮੀਰ ਬੰਦੇ ਬੈਠੇ ਹੋਣ, ਕਿਉਂਕਿ ਉਹਨਾਂ ਸਮਿਆਂ 'ਚ ਹਜ਼ਾਰਾਂ ਰੁਪਈਆ ਵੀ ਬਹੁਤ ਵੱਡੀ ਗੱਲ ਸੀ, ਤੇ ਉਹਨਾਂ ਵਿੱਚ ਇੱਕ ਲੱਖਾਂ ਦਾ ਮਾਲਕ ਆ ਕੇ ਬਹਿ ਜਾਏ ਤੇ ਫੇਰ ਉਹ ਕਹਿਣ ਲੱਗਿਆ, ਬਾਬਾ ਜੀ ਸਾਰੇ ਹਜ਼ਾਰਾਂ ਦੇ ਮਾਲਕ ਲੱਖਪਤੀ ਦਾ ਮਾਨ ਕਰਨਗੇ, ਆਖਣਗੇ ਸਾਡੇ ਤੋਂ ਵੱਡਾ ਆ ਗਿਆ। ਤੇ ਜੇ ਕਿਤੇ ਪੰਦਰਾਂ ਵੀਹ ਲੱਖਪਤੀ ਬੈਠੇ ਹੋਣ ਤੇ ਇੱਕ ਉਹਨਾਂ 'ਚ ਕਰੋੜਾਂ ਦਾ ਮਾਲਕ ਆ ਜਾਏ ਫੇਰ?
ਆਖਣ ਲੱਗੇ, ਬਾਬਾ ਜੀ ਉਹ ਲੱਖਪਤੀ ਉਹਦਾ ਮਾਨ ਕਰਨਗੇ ਵੀ ਇਹ ਸਾਡੇ ਤੋਂ ਵੀ ਵੱਡਾ ਆ ਗਿਆ। ਤੇ ਜੇ ਪੰਦਰਾਂ ਵੀਹ ਲੱਖਪਤੀਆਂ ਦੇ ਵਿੱਚ ਕਰੋੜਪਤੀ ਉਹਦਾ ਮਾਨ, ਜੇ ਪੰਦਰਾਂ ਵੀਹ ਕਰੋੜਪਤੀਆਂ 'ਚ ਇੱਕ ਅਰਬਾਂ ਦਾ ਮਾਲਕ ਆ ਜਾਏ ਫੇਰ? ਆਖਣ ਲੱਗੇ, ਬਾਬਾ ਜੀ ਫਿਰ ਉਹ ਕਰੋੜਪਤੀ ਉਹਦਾ ਮਾਨ ਕਰਨਗੇ ਵੀ ਇਹ ਸਾਡੇ ਤੋਂ ਵੱਡਾ ਆ ਗਿਆ। ਧੰਨ ਬਾਬਾ ਨੰਦ ਸਿੰਘ ਆਖਣ ਲੱਗੇ, ਗੁਰਮੁਖਾ ਗੁਰੂ ਨਾਨਕ ਦੇ ਘਰ ਦੇ ਵਿੱਚ ਵੀ ਜਿਵੇਂ ਆਮ ਦੁਨੀਆ ਦੇ ਵਿੱਚ ਲੱਖਪਤੀ ਦਾ ਮਾਨ ਹੈ, ਕਰੋੜਪਤੀ ਦਾ ਮਾਨ ਹੈ, ਅਰਬਪਤੀ ਦਾ ਮਾਨ ਹੈ, ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਵੀ ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸੁਭ ਦੇਊ। ਕਿੰਨਾ ਦਾ ਮਾਨ? ਜਦੋਂ ਕੋਈ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਵਾਲਾ, ਮੂਲ ਮੰਤਰ ਦੇ ਪਾਠ ਕਰਨ ਵਾਲਾ, ਜਪਜੀ ਸਾਹਿਬ ਦੇ ਪਾਠ ਕਰਨ ਵਾਲਾ, ਸੁਖਮਣੀ ਸਾਹਿਬ ਦੇ ਪਾਠ ਕਰਨ ਵਾਲਾ ਗੁਰੂ ਨਾਨਕ ਦੀ ਦਰਗਾਹ ਵਿੱਚ ਜਾਂਦਾ ਹੈ ਤੇ ਗੁਰੂ ਨਾਨਕ ਦੀ ਦਰਗਾਹ ਦੀ ਸੰਗਤ ਵੀ ਖੜੇ ਹੋ ਕੇ ਇਸੇ ਸਿੱਖ ਦਾ ਮਾਨ ਕਰਦੀ ਹੈ। ਖੜੇ ਹੋ ਕੇ ਮਾਨ ਦਿਓ ਜੀ, ਗੁਰੂ ਨਾਨਕ ਦੇ ਘਰ ਦਾ ਲੱਖਪਤੀ ਆਇਆ। ਆਖੋ ਸਤਨਾਮ। ਸਾਧ ਸੰਗਤ ਜੀ, ਬੇਨਤੀ ਤੁਹਾਡੇ ਚਰਨਾਂ 'ਚ, ਆਓ ਆਪਾਂ ਸਾਰੇ ਮਿਲ ਕੇ ਹੰਬਲਾ ਮਾਰੀਏ। ਗੁਰੂ ਨਾਨਕ ਦੇ ਘਰ ਦਾ ਜਿਹੜਾ ਗੱਡਾ ਗੁਰਮੁਖੋ, ਇਹ ਬਹੁਤ ਭਾਰਾ ਗੱਡਾ ਹੈ। ਇਹਨੂੰ ਇਕੱਲਾ ਸਿੱਖ ਨਹੀਂ ਚਲਾ ਸਕਦਾ, ਇਹਨੂੰ ਪੰਜ ਸੱਤ ਬੰਦੇ ਰਲ ਕੇ ਨਹੀਂ ਚਲਾ ਸਕਦੇ। ਇਸ ਇੰਨੇ ਭਾਰੇ ਗੱਡੇ ਨੂੰ ਖਿੱਚਣ ਵਾਸਤੇ ਸਾਰੀ ਸੰਗਤ ਦੇ ਸਹਿਯੋਗ ਦੀ ਲੋੜ ਹੈ। ਆਓ ਮਨਾਂ ਵਿੱਚੋਂ ਈਰਖਾ, ਦਵੈਸ਼, ਵਿਰੋਧ ਖਤਮ ਕਰਕੇ ਆਪਾਂ ਸਾਰੇ ਇੱਕ ਦੂਜੇ ਦੇ ਭੈਣ ਤੇ ਭਰਾ ਬਣ ਕੇ ਇਸ ਗੱਡੇ ਨੂੰ ਖਿੱਚਣ ਵਾਸਤੇ ਜ਼ੋਰ ਲਗਾਈਏ ਗੁਰਮੁਖੋ, ਤਾਂ ਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਖੁਸ਼ ਹੋਣਗੇ। ਕਲਗੀਧਰ ਜੀਆਂ ਦੀ ਸਿੱਖੀ ਐ ਨਾ ਸਮਝਿਆ ਕਰੋ ਵੀ ਸਿੱਖੀ ਘਟ ਗਈ ਜੀ, ਸਿੱਖ ਘਟ ਗਏ ਜੀ, ਐ ਹੋ ਗਿਆ। ਢਹਿੰਦੀ ਕਲਾ ਵਾਲੀਆਂ ਗੱਲਾਂ ਨਹੀਂ ਕਦੇ ਕਰਨੀਆਂ ਸਿੱਖ ਨੇ। ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਵੇਖੋ ਗੁਰਮੁਖੋ, ਅਮਰੀਕਾ ਵਰਗੇ ਕੰਟਰੀਆਂ ਦੇ ਵਿੱਚ ਵੀ ਜਿੱਥੇ ਹੈਲਮਟ ਪਾਏ ਤੋਂ ਬਗੈਰ ਕੋਈ ਬੰਦਾ ਫੈਕਟਰੀ ਵਿੱਚ ਕੰਮ ਨਹੀਂ ਕਰ ਸਕਦਾ, ਪਰ ਗੁਰੂ ਕੇ ਖਾਲਸੇ ਨੇ ਆਖਿਆ ਦਸਤਾਰ ਸਭ ਤੋਂ ਉੱਤੇ ਹੈ ਤੇ ਦਸਤਾਰ ਦੇ ਉੱਤੇ ਹੈਲਮਟ ਨਹੀਂ ਪਹਿਨਿਆ ਜਾ ਸਕਦਾ। ਸਾਡੇ ਗੁਰੂ ਗੁਰੂ ਘਰ ਦੀ ਮਰਜ਼ਾਦਾ ਕਹਿੰਦੀ ਆ। ਇੱਕ ਪਾਸੇ ਮਰਜ਼ਾਦਾ, ਇੱਕ ਪਾਸੇ ਸਰਕਾਰਾਂ ਦੇ ਕਾਨੂੰਨ। ਸਰਕਾਰਾਂ ਨੂੰ ਕਾਨੂੰਨ ਬਦਲਨੇ ਪਏ, ਗੁਰੂ ਨਾਨਕ ਦੇ ਘਰ ਦੀ ਮਰਜ਼ਾਦਾ ਨਹੀਂ ਬਦਲੀ ਗੁਰਮੁਖ। ਅਲਾਓ ਕਰਨਾ ਪਿਆ ਕਿ ਜਿਹਦੇ ਸਿਰ ਤੇ ਪੱਗ ਬੰਨੀ ਦਸਤਾਰ ਹੈ, ਬਿਨਾਂ ਹੈਲਮਟ ਤੋਂ ਕੰਮ ਕਰ ਸਕਦਾ। ਬੇਨਤੀ ਤੁਹਾਡੇ ਚਰਨਾਂ 'ਚ, ਗੁਰੂ ਨਾਨਕ ਦੀ ਸਿੱਖੀ ਦਾ ਆਨੰਦ ਬਹੁਤ ਹੈ, ਗੁਰੂ ਨਾਨਕ ਦੇ ਘਰ ਦੀ ਸਿੱਖੀ ਦਾ ਨਜ਼ਾਰਾ ਬੜਾ ਹੈ। ਆਓ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਬੱਚਿਆਂ ਨੇ ਭਾਗ ਲਿਆ, ਸਾਰੇ ਬੱਚਿਆਂ ਨੂੰ ਇਹ ਸੂਚਨਾ ਹੈ, ਦਰਬਾਰ ਸਾਹਿਬ ਤੋਂ ਜਦੋਂ ਬਾਹਰ ਜਾਓਗੇ, ਇੱਕ ਨੌਜਵਾਨ ਵੀਰ ਦੀ ਉੱਥੇ ਡਿਊਟੀ ਲੱਗਣੀ ਹੈ। ਭਾਗ ਲੈਣ ਵਾਲੇ ਹਰ ਬੱਚੇ ਨੂੰ ਸਨਮਾਨ ਦਿੱਤਾ ਜਾਣਾ ਹੈ, ਭਾਵੇਂ ਉਹਨੂੰ ਕੋਈ ਪੋਜੀਸ਼ਨ ਫਸਟ, ਸੈਕੰਡ, ਥਰਡ ਮਿਲੀ ਹੋਵੇ ਤੇ ਭਾਵੇਂ ਨਾ ਮਿਲੀ ਹੋਵੇ। ਉਹ ਨੌਜਵਾਨ ਵੀਰ ਤੋਂ ਆਪਦਾ ਇਨਾਮ ਹਰ ਬੱਚਾ ਲੈ ਕੇ ਜਾਵੇ। ਤੇ ਜਿਨ੍ਹਾਂ ਬੱਚਿਆਂ ਦੇ ਨਾਮ ਸਰਪੰਚ ਸਾਹਿਬ ਨੇ ਬੋਲਤੇ ਹੈ ਜਾਂ ਹੋਰ ਬਾਕੀ ਬੱਚਿਆਂ ਦੇ ਨਾਮ ਬੋਲਣੇ ਹੈ, ਹੁਕਮਨਾਮੇ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਇਨਾਮ ਜਿਹੜੇ ਆ ਉਹ ਦਿੱਤੇ ਜਾਣੇ ਆ। ਆਪ ਜੀ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।